ਲੋਕ ਮਨਾਲੀ, ਸ਼ਿਮਲਾ ਜਾਂ ਉੱਤਰਾਖੰਡ ਘੁੰਮਣ ਜਾ ਰਹੇ ਨੇ ਤਾਂ ਇੱਕ ਵਾਰੀ ਆਹ ਖਬਰ ਜ਼ਰੂਰ ਦੇਖ ਲੈਣ। ਜੀ ਹਾਂ, ਕਿਉਂਕਿ ਅ, ਘੁੰਮਣ ਦੇ ਨਾਲ ਨਾਲ ਤੁਹਾਨੂੰ ਆਹ ਜੋਖਮ ਵੀ ਉਠਾਉਣਾ ਪੈ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਅ, ਚੰਡੀਗੜ੍ਹ ਮਨਾਲੀ ਨੈਸ਼ਨਲ Highway ਤੇ ਇੱਕ ਭਿਆਨਕ ਹਾਦਸਾ ਵਾਪਰਿਆ। ਇੱਕ ਚਿੱਟੇ ਰੰਗ ਦੀ ਟੈਕਸੀ ਦੇ ਉੱਪਰ ਤੁਸੀਂ ਸਵਿਫਟ ਕਾਰ ਦੇ ਉੱਪਰ ਪੱਥਰ ਡਿੱਗਿਆ ਦੇਖ ਸਕਦੇ ਹੋ ਔਰ ਜੋ ਹਾਲ ਹੋਏ ਨੇ, ਇਹ ਦੇਖੋ ਤੁਸੀਂ ਟੈਕਸੀ ਕਾਰ ਦਾ ਬਣ ਕੀ ਚੁੱਕਿਆ ਹੈ, ਜਿਸ ਦੇ ਵਿੱਚ ਇੱਕ ਕਪਲ ਸੀਗਾ, ਇੱਕ ਜੋੜਾ ਸੀ ਜਿਹੜਾ ਘੁੰਮਣ ਦੇ ਵਾਸਤੇ ਮਨਾਲੀ ਆਇਆ ਹੋਇਆ ਸੀਗਾ ਸਪੈਸ਼ਲ ਮੁੰਬਈ ਤੋਂ ਚੱਲ ਕੇ, ਯਾਨੀ ਕਿ ਮੁੰਬਈ ਤੋਂ ਚੱਲ ਕੇ ਉਹ ਮਨਾਲੀ ਦੇ ਵਿੱਚ ਘੁੰਮਣ ਆਇਆ ਹੋਇਆ ਸੀਗਾ, ਪਰ ਮੌਤ ਨੇ ਕਪਲ ਨੂੰ ਘੇਰਾ ਪਾ ਲਿਆ। ਮਨਾਲੀ ਤੋਂ ਘੁੰਮ ਕੇ ਤੇ ਉਹ ਵਾਪਸ ਆ ਰਹੇ ਸੀ ਔਰ ਮਨਾਲੀ ਅ, ਤੋਂ ਜਦੋਂ ਘੁੰਮ ਕੇ ਵਾਪਸ ਆਏ ਤਾਂ ਮੰਡੀ ਸ- ਅ, ਸਾਰੇ ਤੁਸੀਂ ਜਾਣਦੇ ਹੋ, ਮੰਡੀ ਤੋਂ ਚਾਰ ਕੁ ਕਿਲੋਮੀਟਰ ਦੀ ਦੂਰੀ ਤੇ ਹੀ ਇਹ ਭਿਆਨਕ ਹਾਦਸਾ ਵਾਪਰ ਗਿਆ। ਕਿਉਂਕਿ ਤੁਹਾਨੂੰ ਦੱਸ ਦਈਏ ਜਿਸ ਤਰੀਕੇ ਦਾ ਮੌਸਮ ਪਹਾੜੀ ਏਰੀਏ ਦੇ ਵਿੱਚ ਬਣਿਆ ਹੋਇਆ ਹੈ, ਇਸ ਵਾਰ ਬਰਫ਼ਬਾਰੀ ਬਹੁਤ ਦੇਖਣ ਨੂੰ ਮਿਲ ਰਹੀ ਹੈ, ਚਾਹੇ ਉਹ ਹਿਮਾਚਲ ਹੋਵੇ, ਸ਼ਿਮਲਾ ਹੋਵੇ ਜਾਂ ਫਿਰ ਮੰਡੀ ਜਾਂ ਫਿਰ ਉੱਤਰਾਖੰਡ। ਤਾਂ ਬਰਫ਼ਬਾਰੀ ਦੇ ਕਾਰਨ ਜਿਹੜੀਆਂ ਸੜਕਾਂ ਨੇ, ਸੜਕਾਂ ਤੇ ਤਿਲਕਣ ਹੋਈ ਹੈ ਔਰ ਲੈਂਡਸਲਾਈਡ ਵੀ ਬਹੁਤ ਜ਼ਿਆਦਾ ਹੋ ਰਹੀ ਹੈ, ਯਾਨੀ ਕਿ ਜ਼ਮੀਨਾਂ ਵੀ ਬਹੁਤ ਜ਼ਿਆਦੀਆਂ ਖਿਸਕ ਰਹੀਆਂ ਨੇ, ਲੈਂਡਸਲਾਈਡਿੰਗ ਬਹੁਤ ਜ਼ਿਆਦਾ ਹੋ ਰਹੀ ਹੈ। ਤਾਂ ਇਹ ਵੀ ਕਪਲ ਜਿਹੜਾ ਆ ਉਹ ਮਨਾਲੀ ਦੇ ਵਿੱਚ ਘੁੰਮਣ ਵਾਸਤੇ ਆਇਆ ਹੋਇਆ ਸੀਗਾ। ਮੁੰਬਈ ਤੋਂ ਸਪੈਸ਼ਲ ਟੈਕਸੀ ਕੀਤੀ ਗਈ ਔਰ ਟੈਕਸੀ ਦੇ ਜ਼ਰੀਏ ਅ, ਇੱਕ ਕਪਲ ਜਿਹੜਾ ਆ ਉਹ ਮਨਾਲੀ ਘੁੰਮਣ ਗਿਆ, ਤਾਂ ਮਨਾਲੀ ਤੋਂ ਵਾਪਸ ਆਉਂਦੇ ਸਮੇਂ ਤੇ ਮੰਡੀ ਤੋਂ ਚਾਰ ਕੁ ਕਿਲੋਮੀਟਰ ਦੀ ਦੂਰੀ ਤੇ ਹੀ ਇਹਨਾਂ ਦੀ ਗੱਡੀ ਦੇ ਉੱਪਰ ਪੱਥਰ ਡਿੱਗ ਗਿਆ, ਲੈਂਡ ਸਲਾਈਡਿੰਗ ਹੋਈ ਔਰ ਜਦੋਂ ਲੈਂਡ ਸਲਾਈਡਿੰਗ ਹੋਈ ਤਾਂ ਟੈਕਸੀ ਦੇ ਉੱਪਰ ਪੱਥਰ ਡਿੱਗ ਕੇ ਲਗਾਤਾਰ ਪੱਥਰਾਂ ਦੀ ਬੌਛਾਰ ਹੋਈ ਔਰ ਜੋ ਹਾਲਾਤ ਗੱਡੀ ਦੇ ਬਣ ਚੁੱਕੇ ਨੇ, ਗੱਡੀ ਦਾ ਤਾਂ ਕਚੁੰਬਰ ਨਿਕਲ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਅ, ਜੋੜਾ ਸੀਗਾ, ਹਸਬੈਂਡ ਵਾਈਫ ਸੀ, ਉਹਦੇ ਵਿੱਚੋਂ ਵਾਈਫ ਦੀ ਡੈਥ ਹੋ ਚੁੱਕੀ ਹੈ, ਅ, ਜਿਸ ਦੀ ਅਠਾਈ ਕੁ ਸਾਲ ਉਮਰ ਦੱਸੀ ਜਾ ਰਹੀ ਹੈ। ਪ੍ਰਿਆ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਹੜਾ ਆਪਣੇ ਪਤੀ ਦੇ ਨਾਲ ਘੁੰਮਣ ਦੇ ਵਾਸਤੇ ਮਨਾਲੀ ਆਈ ਹੋਈ ਸੀ, ਪਰ ਰਸਤੇ ਦੇ ਵਿੱਚ ਮੌਤ ਨੇ ਘੇਰਾ ਪਾ ਲਿਆ ਔਰ ਕਿੰਨੀ ਦਰਦਨਾਕ ਮੌਤ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਅਠਾਈ ਸਾਲਾ ਪ੍ਰਿਆ ਦੀ ਮੌਕੇ ਤੇ ਹੀ ਮੌਤ ਹੋ ਗਈ ਜਦੋਂ ਲਗਾਤਾਰ ਗੱਡੀ ਦੇ ਉੱਪਰ ਪੱਥਰ ਡਿੱਗਣੇ ਸ਼ੁਰੂ ਹੋਏ। ਤਾਂ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ, ਇਹ ਖਬਰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀ ਲੋਕ ਅ, ਮਨਾਲੀ, ਸ਼ਿਮਲੇ ਜਾਂ ਮੰਡੀ ਵਗੈਰਾ ਜਾਂ ਫਿਰ ਉੱਤਰਾਖੰਡ ਦੇ ਵਿੱਚ ਘੁੰਮਣ ਲਈ ਜਾਣਾ ਚਾਹੁੰਦੇ ਆ, ਕਿਉਂਕਿ ਉੱਥੇ ਬਰਫ਼ਬਾਰੀ ਬਹੁਤ ਹੋਈ ਹੈ, ਸੋ ਲੋਕਾਂ ਦਾ ਵੀ ਮਨ ਕਰਦਾ ਹੈ ਕਿ ਅਸੀਂ ਜਾ ਕੇ ਬਰਫ਼ਬਾਰੀ ਇੱਕ ਵਾਰੀ ਦੇਖੀਏ, ਉਹ ਨਜ਼ਾਰਾ ਦੇਖੀਏ, ਤਾਂ ਜ਼ਰੂਰ ਜਾਓ, ਪਰ ਸਾਵਧਾਨੀ ਵਰਤੋ, ਕਿਉਂਕਿ ਹੁਣ ਬਰਫ਼ ਪੈ ਰਹੀ ਹੈ, ਮੌਸਮ ਚੇਂਜ ਹੈ ਤੇ ਸੜਕਾਂ ਦੇ ਉੱਪਰ ਤਿਲਕਣ ਹੋਈ ਹੈ, ਗੱਡੀਆਂ ਵੀ ਤਿਲਕ ਸਕਦੀਆਂ ਨੇ ਔਰ ਲੈਂਡ ਸਲਾਈਡਿੰਗ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਤਾਂ ਆਹ ਨਤੀਜਾ, ਆਹ ਜਿਹੜਾ ਖਤਰਨਾਕ ਹਾਦਸਾ ਵਾਪਰਿਆ, ਇਹ ਲੈਂਡ ਸਲਾਈਡਿੰਗ ਦੇ ਕਰਕੇ ਹੀ ਵਾਪਰਿਆ ਹੈ। ਟੈਕਸੀ ਦੇ ਉੱਪਰ ਪੱਥਰ ਡਿੱਗੇ ਔਰ ਕਚੁੰਬਰ ਨਿਕਲ ਚੁੱਕਿਆ ਹੈ। ਛੱਤ ਤੁਸੀਂ ਦੇਖ ਸਕਦੇ ਹੋ, ਛੱਤ ਦਾ ਨਾਮੋ ਨਿਸ਼ਾਨ ਤੱਕ ਨਹੀਂ ਰਿਹਾ ਔਰ ਦੋ ਫਾੜ ਹੋ ਚੁੱਕੀ ਹੈ ਗੱਡੀ। ਇੰਜ ਲੱਗਦਾ ਕਿ ਜਿਵੇਂ ਕਬਾੜ ਦੇ ਵਿੱਚ ਇਸ ਗੱਡੀ ਨੂੰ ਕਿਸੇ ਹੈਵੀ ਚੀਜ਼ ਦੇ ਨਾਲ ਪ੍ਰੈਸ ਕੀਤਾ ਗਿਆ ਹੋਵੇ। ਤਾਂ ਹਸਬੈਂਡ ਵਾਈਫ ਸੀ ਇਸ ਦੇ ਵਿੱਚ, ਡਰਾਈਵਰ ਤੇ ਹਸਬੰਡ ਜਿਹੜਾ ਆ ਉਹ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਦਕਿ ਅਠਾਈ ਸਾਲਾ ਅ, ਜਿਹੜੀ ਲੇਡੀ ਹੈ ਉਸ ਦੀ ਮੌਤ ਹੋ ਚੁੱਕੀ ਹੈ। ਬੜਾ ਕੀ ਭਿਆਨਕ ਹਾਦਸਾ ਜਿਹੜਾ ਆ ਉਹ ਚੰਡੀਗੜ੍ਹ ਮਨਾਲੀ ਨੈਸ਼ਨਲ